ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਤਾਂ ਵਾਰਸ ਪੰਜਾਬ ਦੇ ਜਥੇਬੰਦੀ ਦੇ ਜਿੰਨੇ ਵੀ ਨੁਮਾਇੰਦੇ, ਜਿੰਨੇ ਵੀ ਮੈਂਬਰ ਸਾਹਿਬਾਨ ਅਤੇ ਪੰਜਾਬ ਦਾ ਦਰਦ ਰੱਖਣ ਵਾਲੇ ਜਿੰਨੇ ਵੀ ਭੈਣ ਭਰਾ ਇਸ ਪੈਦਲ ਮਾਰਚ ਦੇ ਵਿੱਚ ਚੱਲ ਰਹੇ ਹੋ, ਬਹੁਤ ਵਧਾਈ ਦੇ ਪਾਤਰ ਹੋ, ਕਿਉਂਕਿ ਮੈਂ ਪਰਸੋਂ ਵੀ ਗੱਲ ਕਰ ਰਿਹਾ ਸੀ, ਇਹ ਪੰਜਾਬ ਦੇ ਵਿੱਚ ਜਿਹੜਾ ਇਹ ਉਪਰਾਲਾ ਹੋ ਰਿਹਾ ਨਾ ਅਨੰਦਪੁਰ ਸਾਹਿਬ ਦੇ ਮਤੇ ਦਾ, ਕਿਉਂਕਿ ਸਮਾਂ ਮੈਂ 2 ਕੁ ਮਿੰਟ ਹੀ ਤੁਹਾਡੇ ਨਾਲ ਸਾਂਝੇ ਕਰਨੇ ਆ। ਅਨੰਦਪੁਰ ਸਾਹਿਬ ਦੇ ਮਤੇ ਦਾ ਜਿਹੜਾ ਇਹ ਪ੍ਰਚਾਰ ਅਸੀਂ ਪੈਦਲ ਚੱਲ ਕੇ ਕਰ ਰਹੇ ਹਾਂ, ਸੰਨ 70 ਤੋਂ ਬਾਅਦ ਇਹ ਮਤਾ ਬਣਿਆ ਸੀ ਤੇ ਅੱਜ 55 ਸਾਲ ਹੋ ਗਏ ਨੇ। ਮੈਂ ਇੱਕ ਬਹੁਤ ਸਿਆਣੇ ਸਿੱਖ ਚਿੰਤਕ ਦੀਆਂ ਕੁਝ ਗੱਲਾਂ ਪਿਛਲੇ ਦਿਨੀਂ ਪੜ੍ਹ ਰਿਹਾ ਸੀ ਤੇ ਉਹਨੇ ਆਪਣਾ ਦਰਦ ਸਾਂਝਾ ਕੀਤਾ ਸੀ। ਉਹ ਕਹਿੰਦਾ, ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਹੈ, ਜਿਹਨੇ ਪੰਜਾਬ ਨੂੰ ਸਿਰਜਣਾ ਹੈ, ਜਿਹਨੇ ਪੰਜਾਬ ਨੂੰ ਬਣਾਉਣਾ ਹੈ, ਜਿਹਨੇ ਸੱਚਮੁੱਚ ਸਾਡੇ ਹੱਕਾਂ ਹਕੂਕਾਂ ਦੀ ਗੱਲ ਕਰਨੀ ਹੈ, ਉਹ ਅਨੰਦਪੁਰ ਸਾਹਿਬ ਦਾ ਮਤਾ ਹੀ ਹੈ। ਦੂਜੀ ਬੇਨਤੀ ਮੈਂ ਕਰਾਂ, ਅਨੰਦਪੁਰ ਸਾਹਿਬ ਦਾ ਮਤਾ ਭਾਵੇਂ ਅਸੀਂ ਅੱਜ ਚੱਲ ਰਹੇ ਹਾਂ ਤੇ ਮੈਨੂੰ ਬਹੁਤ ਖੁਸ਼ੀ ਹੋਈ ਅਨੰਦਪੁਰ ਸਾਹਿਬ ਦੇ ਮਤੇ ਦਾ, ਇਹ ਜਿੰਨੇ ਵੀ ਮਤੇ ਨੇ ਅਤੇ ਨਾਲ ਕੁਝ ਹੋਰ ਜਿਹੜੇ ਹੁਣ ਰੀਸੈਂਟਲੀ ਜਿਹੜੀਆਂ ਚੀਜ਼ਾਂ ਹੋਈਆਂ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਕਿ ਆਹ ਪੰਫਲੇਟ ਅੱਜ ਸਾਡੇ ਹੱਥ ਤੱਕ ਪਹੁੰਚਿਆ ਹੈ। ਅਸੀਂ ਯੂਨੀਵਰਸਿਟੀਆਂ ਤੱਕ ਪੜ੍ਹ ਕੇ ਆਏ, 2.5 ਲੱਖ ਸ਼ਹਾਦਤ ਹੋ ਗਈ ਇਸ ਮਤੇ ਵਾਸਤੇ। ਅਨੰਦਪੁਰ ਸਾਹਿਬ ਦਾ ਮਤਾ ਨਾ ਜਿਹੜਾ, ਉਹਦੇ ਵਾਸਤੇ 2.5 ਲੱਖ ਸ਼ਹਾਦਤ ਹੋ ਗਈ, 2.5 ਲੱਖ। ਤੇ ਬਦਕਿਸਮਤੀ ਸਾਡੀ ਕੌਮ ਦੀ ਇਹ ਹੈ ਵੀ 250 ਬੰਦੇ ਨੇ ਅਜੇ ਤੱਕ ਇਹ ਮਤਾ ਨਹੀਂ ਪੜ੍ਹਿਆ। ਭਾਵੇਂ ਅਸੀਂ ਸਾਰੇ ਸੁਹਿਰਦ ਤੇ ਸਿਆਣੇ ਬੈਠੇ ਆ, 250 ਬੰਦੇ ਨੇ ਨਾ ਇਸ ਮਤੇ ਨੂੰ ਪੜ੍ਹਿਆ ਅਜੇ ਤੱਕ ਤੇ ਨਾ ਇਹ ਸਮਝਿਆ। ਇਹ ਹੋਣਾ ਚਾਹੀਦਾ ਸੀ, ਪਰ ਦੇਰ ਆਏ ਦਰੁਸਤ ਆਏ, ਕਿਉਂਕਿ ਜੋ ਕੁਝ ਸਾਡੇ ਨਾਲ ਪਿਛਲੇ 400 ਸਾਲਾਂ ਤੋਂ ਵਾਪਰ ਰਿਹਾ ਹੈ, ਜੋ ਕੁਝ ਸਾਡੇ ਤੋਂ ਸੇਵਾਵਾਂ ਲੈ ਕੇ, ਸਾਡੀਆਂ ਕੁਰਬਾਨੀਆਂ ਸਾਡੇ ਤੋਂ ਪ੍ਰਾਪਤ ਕਰਕੇ ਉਸ ਤੋਂ ਬਾਅਦ ਉਹਦਾ ਮੁੱਲ ਨਹੀਂ ਬਿਲਕੁਲ ਪਾਇਆ ਗਿਆ। ਤੇ ਮੇਰੇ ਇੱਕ ਗੱਲ ਚੇਤੇ ਆਉਂਦੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦੀ ਸ਼ਹਾਦਤ ਦੀ, ਕਿਉਂਕਿ ਕੱਲ੍ਹ ਕੇ ਪਰਸੋਂ ਆਪਾਂ ਸ਼ਹੀਦੀ ਦਿਹਾੜਾ ਮਨਾ ਕੇ ਹਟੇ ਹਾਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੂੰ ਜਦੋਂ ਸ਼ਹੀਦ ਕਰਨ ਲੱਗੇ ਨਾ ਦਿੱਲੀ ਦੇ ਵਿੱਚ, ਜਲਾਦ ਸੀਗਾ ਜਲਾਲੁਦੀਨ, ਤੇਗ ਉਹਦੇ ਹੱਥ ਵਿੱਚ ਸੀ ਤੇ ਸਤਿਗੁਰਾਂ ਦੇ ਸੀਸ ਨੂੰ ਕਲਮ ਕਰਨ ਵਾਸਤੇ ਉਹ ਤਿਆਰ ਸੀ। ਕਾਜੀ ਸੀ ਅਬਦੁਲ ਵਹਾਬ ਵੋਹਰਾ, ਤੇ ਕਾਜੀ ਸਤਿਗੁਰਾਂ ਦੇ ਸਾਹਮਣੇ ਖਲੋ ਕੇ ਇੱਕ ਗੱਲ ਕਹਿੰਦਾ ਹੈ, ਕਹਿੰਦਾ, ਤੁਸੀਂ ਸਭ ਕੁਝ ਜਾਣਦੇ ਹੋ, ਜਿਨ੍ਹਾਂ ਵਾਸਤੇ ਸਿਰ ਕਟਵਾ ਰਹੇ ਹੋ, ਇਹਨਾਂ ਦੇ ਸੁਭਾਅ ਨੂੰ ਵੀ ਜਾਣਦੇ ਹੋ ਤੇ ਇਹਨਾਂ ਦੀਆਂ ਚਾਲਾਂ ਨੂੰ ਵੀ ਜਾਣਦੇ ਹੋ।
ਕਹਿੰਦੇ ਤੁਸੀਂ ਇਹਨਾਂ ਦੇ ਸੁਭਾਅ ਬਾਰੇ ਵੀ ਜਾਣਦੇ ਹੋ ਕੌਣ ਨੇ, ਇਹਨਾਂ ਦੀਆਂ ਚਾਲਾਂ ਬਾਰੇ ਵੀ ਜਾਣਦੇ ਹੋ ਕੌਣ ਨੇ, ਕਿਵੇਂ ਇਹ ਇਕੱਤਰਕਣ ਹੋ ਜਾਂਦੇ ਨੇ, ਇਹ ਵੀ ਤੁਹਾਨੂੰ ਪਤਾ ਹੈ। ਤੇ ਕੁਝ ਲਫ਼ਜ਼ ਉਹਨੇ ਕਹੇ ਸੀਗੇ ਜਿਹੜੇ ਕਿਸੇ ਵਿਦਵਾਨ ਨੇ ਕੋਟ ਕੀਤੇ, ਤੇ ਮੈਨੂੰ ਲੱਗਦਾ ਵੀ ਉਹ ਲਫ਼ਜ਼ ਭਾਵੇਂ ਸਾਡੇ ਦੁਸ਼ਮਣ ਦੇ ਕਹੇ ਹੋਏ ਨੇ, ਪਰ ਅੱਜ ਤੱਕ ਕੌਮ ਭੁਗਤ ਰਹੀ ਹੈ। ਉਹਨੇ ਇੱਕ ਗੱਲ ਕਹੀ ਸੀ, ਹੱਥ ਵਿੱਚ ਤੇਗ ਸੀ, ਸਤਿਗੁਰਾਂ ਨੂੰ ਸ਼ਹੀਦ ਕਰਨਾ ਸੀ, ਤੇ ਉਹਨੇ ਇੱਕ ਗੱਲ ਕਹੀ ਸੀ, ਕਹਿੰਦਾ, ਜਾਣੀ ਜਾਣ ਹੈ, ਜਾਣੀ ਜਾਣ ਹੈ ਦਾਤਾ, ਤੇ ਫਿਰ ਜਾਨ ਵੀ ਦੇ। ਜਾਣੀ ਜਾਣ ਹੈ ਦਾਤਾ, ਤੇ ਫਿਰ ਜਾਨ ਵੀ ਦੇ। ਜਾਣ ਬੁੱਝ ਕੇ ਕਿਉਂ ਜਾਨ ਗਵਾ ਰਿਹਾ ਹੈ? ਇੰਨਾ ਵਕਤ ਕਟਾਵਣਾ ਨਹੀਂ ਤੇਰਾ, ਜਿਨ੍ਹਾਂ ਵਾਸਤੇ ਸਿਰ ਕਟਵਾ ਰਿਹਾ ਹੈ। ਅੱਜ 350 ਸਾਲ ਹੋ ਗਏ ਨੇ ਉਸ ਗੱਲ ਨੂੰ। ਮੈਂ ਕਹਿੰਦਾ, ਸਾਨੂੰ ਅੱਜ ਵੀ ਸਮਝ ਆ ਜਾਏ, ਸਾਨੂੰ ਅੱਜ ਵੀ ਪਤਾ ਲੱਗ ਜਾਏ, ਅੱਜ ਵੀ ਅਸੀਂ ਅਨੰਦਪੁਰ ਸਾਹਿਬ ਦੇ ਮਤੇ ਵੱਲ ਮੁੜ ਪਈਏ, ਅੱਜ ਵੀ ਪਰਤ ਕੇ ਮੁਖ ਸਾਡੇ ਅਨੰਦਪੁਰ ਸਾਹਿਬ ਵੱਲ ਨੂੰ ਹੋ ਜਾਣ। ਅੱਜ ਵੀ ਜਿਹੜੀ ਪਹਿਲ ਦੀਪ ਸਿੱਧੂ ਕਰਕੇ ਗਿਆ ਸੀ, ਉਹਨਾਂ ਕਦਮਾਂ ਤੇ ਚੱਲ ਪਈਏ, ਕਿਉਂਕਿ ਭਾਈ ਸਾਹਿਬ ਭਾਈ ਗੁਰਦਾਸ ਜੀ ਇੱਕ ਗੱਲ ਕਹਿੰਦੇ ਹੁੰਦੇ ਨੇ, ਉਹਨਾਂ ਦੇ ਜਦੋਂ ਕਵਿਤਾ ਨੂੰ ਪੜ੍ਹਦੇ ਆ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਵਿਤ ਦੇ ਵਿੱਚ ਇੱਕ ਗੱਲ ਕਰਦੇ ਨੇ ਬੜੀ ਕੀਮਤੀ। ਉਹ ਕਹਿੰਦੇ ਜਦੋਂ ਮੋਰਚੇ ਲੱਗਦੇ ਨੇ ਤੇ ਪਿੱਛੇ ਤੁਰਨ ਵਾਲਿਆਂ ਦੇ ਨਾਲ ਹੀ ਮੋਰਚੇ ਬਣਦੇ ਨੇ ਤੇ ਮੋਰਚਿਆਂ ਦੇ ਆਗੂ ਮੋਰਚਿਆਂ ਨੂੰ ਸਥਾਪਿਤ ਕਰਦੇ ਹੁੰਦੇ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਕਹਿੰਦੇ, ਜੈਸੇ ਏਕ ਚੀਂਟੀ ਪਾਛੈ ਕੋਟ ਚੀਂਟੀ ਚਲੀ ਜਾਤ, ਪਗ ਡਗਮਗ ਡਗਮਗ ਸਾਵਧਾਨ ਹੈ। ਪਿੱਛੇ ਤੁਰਨ ਵਾਲਿਆਂ ਦਾ ਵੀ ਸਾਵਧਾਨੀ ਚਾਹੀਦੀ ਹੈ ਤੇ ਅੱਗੇ ਚੱਲਣ ਵਾਲਿਆਂ ਦੀ ਵੀ ਸਾਵਧਾਨੀ ਚਾਹੀਦੀ ਹੈ। ਮੈਂ ਕਹਿੰਦਾ ਸਮਾਂ ਆ ਗਿਆ ਸਾਨੂੰ ਇਕੱਠੇ ਹੋ ਕੇ ਤੁਰਨ ਦਾ। ਸਮੁੱਚੇ ਪੰਜਾਬ ਦੇ ਗੈਰਤਮੰਦ ਲੋਕੋ, ਹੱਕਾਂ ਤੇ ਹਕੂਕਾਂ ਵਾਸਤੇ ਜੂਝਣ ਵਾਲੇ ਲੋਕੋ, ਆਪਣੇ ਹੱਕਾਂ ਦੀ ਲੜਾਈ ਲੜਨ ਵਾਸਤੇ ਤਿਆਰ ਹੋ ਜਾਓ। ਸਮਾਂ ਆ ਗਿਆ, ਬਹੁਤ ਸਮਾਂ ਹੋ ਗਿਆ ਕਿ मुद्दतें गुजर गई है रंजो गम सहते हुए, शर्म सी आती है इस वतन को वतन कहते हुए। ਸੋ ਹੁਣ ਤਾਂ ਉਹ ਸਮਾਂ ਆ ਗਿਆ ਵੀ ਜਦੋਂ ਸਾਡੇ ਨਾਲ ਸਾਡੇ ਵੱਲੋਂ ਕੀਤੇ ਹੋਏ ਸਾਰੇ ਕੁਰਬਾਨੀਆਂ ਦਾ ਜਿਹੜਾ ਇਵਜ਼ ਉਤਾਰਨ ਦਾ ਮੌਕਾ ਆਉਂਦਾ ਤੇ ਸਾਡੇ ਨਾਲ ਵਧੀਕੀ ਦੇ ਰੂਪ 'ਚ ਹੀ ਉਤਾਰਿਆ ਜਾਂਦਾ। ਭਾਵੇਂ ਅਸੀਂ ਦੇਸ਼ ਦੀ ਆਜ਼ਾਦੀ ਵਾਸਤੇ 94% ਕੁਰਬਾਨੀਆਂ ਦੇ ਦਈਏ ਤੇ ਉਸ ਤੋਂ ਬਾਅਦ ਸਾਡੇ ਗਲਾਂ ਦੇ ਵਿੱਚ ਟਾਇਰ ਪੈ ਜਾਂਦੇ ਨੇ। ਅਸੀਂ ਆਪਣਾ ਆਪਾ ਕੁਰਬਾਨ ਕਰ ਦਈਏ, ਉਸ ਤੋਂ ਬਾਅਦ ਸਾਡੀਆਂ ਕੁਰਬਾਨੀਆਂ ਨੂੰ ਜੇਕਰ ਤੁਸੀਂ ਸਰਦਾਰ ਕਪੂਰ ਸਿੰਘ ਦੀ ਸਾਚੀ ਸਾਖੀ ਪੜ੍ਹੋਗੇ ਤੇ ਜ਼ਿਆਦਾ ਤੁਹਾਡੀਆਂ ਅੱਖਾਂ ਖੁੱਲ੍ਹ ਜਾਣਗੀਆਂ, ਕਿਉਂਕਿ ਅਨੰਦਪੁਰ ਸਾਹਿਬ ਦਾ ਮਤਾ ਲਿਖਣ ਵਾਲਾ ICS ਅਧਿਕਾਰੀ ਸਰਦਾਰ ਕਪੂਰ ਸਿੰਘ ਹੀ ਸੀ।
ਉਹਨੇ ਇਸ ਦੇਸ਼ ਨੂੰ ਬਹੁਤ ਸੇਵਾਵਾਂ ਦਿੱਤੀਆਂ। ਪਹਿਲਾ ICS ਅਫਸਰ ਸੀ ਇਸ ਦੇਸ਼ ਦਾ ਸੈਕਟਰੀਏਟ ਦੇ ਵਿੱਚ। ਇੰਨੀਆਂ ਵੱਡੀਆਂ ਸੇਵਾਵਾਂ ਦੇਣ ਵਾਲੇ ਨੂੰ ਜੋ ਕੁਝ ਝੱਲਣਾ ਪਿਆ, ਤੁਸੀਂ ਸਰਦਾਰ ਕਪੂਰ ਸਿੰਘ ਦੀ ਐਨ ਆਟੋਬਾਇਓਗ੍ਰਾਫੀ ਦੇਖ ਸਕਦੇ ਹੋ, ਪੜ੍ਹ ਸਕਦੇ ਹੋ। ਸੋ ਇਸ ਕਰਕੇ ਇਕੱਠੇ ਹੋਇਆਂ ਬਿਨਾਂ ਗੱਲ ਨਹੀਂ ਬਣਨੀ। ਅੱਜ ਫਿਰ ਅਨੰਦਪੁਰ ਸਾਹਿਬ ਇਕੱਠੇ ਹੋਣਾ ਪੈਣਾ ਹੈ। ਅੱਜ ਫਿਰ ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਫਿਰ ਧਿਆਨ ਟਿਕਾਉਣਾ ਪੈਣਾ ਹੈ। ਉਸ ਵਕਤ ਪੰਜ ਸੀਸ ਸੀ, ਅੱਜ ਹਰ ਇੱਕ ਸਿੱਖ ਨੂੰ ਆਪਣਾ ਸੀਸ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਭੇਟ ਕਰਨਾ ਪੈਣਾ ਹੈ, ਕਿਉਂਕਿ ਸੀਸ ਕੀ ਹੈ ਫੀਸ, ਬਣੀ ਸਿੰਘਨ ਕੀ ਰੀਤ ਐਸੇ। ਉਹ ਕਹਿਣ ਲੱਗੇ ਵੀ ਰੀਤ ਹੀ ਇਸ ਤਰ੍ਹਾਂ ਦੀ ਹੈ ਵੀ ਸੀਸ ਦੀ ਫੀਸ ਉੱਥੇ ਭੇਟਾ ਕਰਨੀ ਪੈਂਦੀ ਹੈ।
ਬੋਲੇ ਸੋ ਨਿਹਾਲ।
ਇਸ ਕਰਕੇ ਭਾਈ ਬਹੁਤੇ ਸ਼ਬਦ ਤਾਂ ਬੁਲਾਰੇ ਕਹਿਣਗੇ, ਕਿਉਂਕਿ ਮੈਂ ਕੋਈ ਬੁਲਾਰਾ ਨਹੀਂ ਹਾਂ, ਮੈਂ ਤਾਂ ਕੇਵਲ ਜਿਹੜਾ 2 ਮਿੰਟ ਦਾ ਤੁਸੀਂ ਸਮਾਂ ਦਿੱਤਾ, ਉਹ 2 ਮਿੰਟ ਦੇ ਸਮੇਂ ਦੇ ਵਿੱਚ ਤੁਹਾਡੇ ਚਰਨਾਂ ਦੀ ਸੇਵਾ ਕੀਤੀ ਹੈ, ਜੋੜੇ ਝਾੜੇ ਨੇ ਤੁਹਾਡੇ, ਕਿਉਂਕਿ ਤੁਸੀਂ ਚੱਲ ਚੱਲ ਕੇ ਆਏ ਹੋ ਤੇ ਤੁਹਾਡੇ ਜੋੜੇ ਝਾੜਦਿਆਂ ਕੋਈ ਗਲਤੀ ਸਾਡੇ ਤੋਂ ਹੋ ਗਈ ਹੋਵੇ ਤਾਂ ਆਪਣੀਆਂ ਗਲਤੀਆਂ ਦੇ ਲਈ ਖਿਮਾ ਦੇ ਜਾਚਕ ਹਾਂ। ਸਾਡੇ ਵੱਲੋਂ ਆਪ ਜੀ ਇਸ ਹੱਕਾਂ ਹਕੂਕਾਂ ਦੇ ਸਫ਼ਰ ਦੇ ਉੱਤੇ ਨਿਕਲੇ ਹੋ, ਸਾਡੇ ਵੱਲੋਂ ਆਪ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ। ਸਤਿਗੁਰੂ ਪਾਤਸ਼ਾਹ ਜੀ ਆਪ ਨੂੰ ਚੱਲਣ ਦੀ ਬਰਕਤ ਬਖਸ਼ਣ, ਕਿਉਂਕਿ ਅਸੀਂ ਚੱਲਣ ਬਾਰੇ ਸੋਚ ਸਕਦੇ ਹਾਂ, ਚੱਲਣ ਦੀ ਬਰਕਤ ਗੁਰੂ ਹੀ ਬਖਸ਼ ਸਕਦਾ ਹੈ, ਗੁਰੂ ਤੋਂ ਬਿਨਾਂ ਤੁਰਿਆ ਨਹੀਂ ਜਾ ਸਕਦਾ। ਤੇ ਦੂਜੀ ਗੱਲ ਇਹ, ਜਿਹੜਾ ਗੁਰੂ ਦੇ ਵੱਲ ਨੂੰ ਤੁਰੇ, ਭਾਈ ਸਾਹਿਬ ਭਾਈ ਗੁਰਦਾਸ ਜੀ ਤਾਂ ਇਹ ਵੀ ਕਹਿੰਦੇ ਨੇ, ਤੂੰ ਇੱਕ ਵਾਰੀ ਤੁਰ ਕੇ ਦੇਖ, ਚਰਨ ਸ਼ਰਨ ਗੁਰ ਇੱਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਸੋ ਭਾਈ ਸਾਹਿਬ ਭਾਈ ਮਨਦੀਪ ਸਿੰਘ ਅਤੇ ਜਿੰਨੇ ਵੀ ਸਾਡੇ ਸੁਹਿਰਦ ਸੱਜਣ ਇਸ ਇਨਸਾਫ ਦੇ, ਇਸ ਹੱਕਾਂ ਦੀ ਜੰਗ ਦੇ ਵਿੱਚ, ਇਸ ਮੋਰਚੇ ਦੇ ਵਿੱਚ ਚੱਲ ਰਹੇ ਹੋ, ਸਤਿਗੁਰੂ ਪਾਤਸ਼ਾਹ ਤੁਰਨ ਦਾ, ਚੱਲਣ ਦਾ ਤੇ ਸੁਹਿਰਦਤਾ ਦੇ ਨਾਲ ਚੱਲਣ ਦਾ ਬਲ ਉਦਮ ਤੇ ਸਮਰੱਥਾ ਅਤੇ ਸਫਲਤਾ ਦੀ ਦਾਤ ਸਾਡੀ ਝੋਲੀ ਵਿੱਚ ਪਾਉਣ। ਇਸੇ ਕਾਮਨਾ ਦੇ ਨਾਲ ਆਪ ਸੰਗਤਾਂ ਨੂੰ ਫਿਰ ਇੱਕ ਵਾਰ ਜੀ ਆਇਆਂ ਕਹਿਣਾ, ਨਗਰ ਦੀਆਂ ਸੰਗਤਾਂ ਦਾ ਧੰਨਵਾਦ, ਜਿਨ੍ਹਾਂ ਨੇ ਇਸ ਤਰ੍ਹਾਂ ਇਨਸਾਫ ਵਾਸਤੇ ਜੂਝਣ ਵਾਲੇ ਜੁਝਾਰੂਆਂ ਦਾ ਸਵਾਗਤ ਕੀਤਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।